ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਸਰੋਤਾ ਜਨੋ, ਅੱਜ ਮੈਂ ਆਪ ਜੀ ਨੂੰ ਸਿੱਖ ਇਤਿਹਾਸ ਦੇ ਲਹੂ ਭਿੱਜੇ ਪੰਨਿਆਂ ਵਿੱਚੋਂ ਇੱਕ ਪੰਨਾ ਸੁਣਾਉਣ ਜਾ ਰਿਹਾ ਹਾਂ। Operation Blue Star, ਸਾਕਾ ਨੀਲਾ ਤਾਰਾ। ਸੁਰਤੀਆਂ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀਓ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਪੰਚਮ ਪਾਤਸ਼ਾਹ ਦੇ ਸ਼ਹੀਦੀ ਪੁਰਬ ਉੱਤੇ ਸੰਗਤਾਂ ਆਈਆਂ ਸਨ ਗੁਰੂ ਦਰਬਾਰ ਉਦੋਂ, ਕਰ ਰਹੀਆਂ ਸਨ ਤਨ ਤੇ ਮਨ ਸੀਤਲ, ਖੁੱਲੇ ਕਰਕੇ ਦਰਸ਼ਨ ਦੀਦਾਰ ਉਦੋਂ। ਹਮਲਾ ਹੋਇਆ ਅਚਾਨਕ ਸੀ ਬਿਨਾਂ ਦੱਸੇ, ਤੇ ਵੜ ਗਏ ਦੁਸ਼ਟ ਸੀ ਵਿੱਚ ਦਰਬਾਰ ਉਦੋਂ। ਕਰਕੇ ਉਹਨਾਂ ਨੇ ਅੰਨ੍ਹਾ ਧੁੰਦ ਫਾਇਰਿੰਗ, ਕਰ ਦਿੱਤੇ ਜਹਾਨ ਤੋਂ ਪਾਰ ਉਦੋਂ। ਕਰਕੇ ਉਹਨਾਂ ਨੇ ਅੰਧਾ ਧੁੰਦ ਫਾਇਰਿੰਗ, ਕਰ ਦਿੱਤੇ ਜਹਾਨ ਤੋਂ ਪਾਰ ਉਦੋਂ। ਕਿਹੋ ਜਿਹਾ ਦੁੱਖਾਂ ਭਰਿਆ ਸਮਾਂ, ਮਾਰ ਮਾਰ ਬੇਦੋਸ਼ੇ ਬੇਹਾਲ ਕੀਤੇ, ਮਾਰ ਮਾਰ ਬੇਦੋਸ਼ੇ ਬੇਹਾਲ ਕੀਤੇ। ਮਾਡਰਨ ਮੁਗਲਾਂ ਨੇ ਚੁੱਕੀ ਸੀ ਅੱਤ ਉਦੋਂ। ਵਗਿਆ ਲਹੂ ਦਾ ਸੀ ਦਰਿਆ ਉਥੇ, ਤੇ ਡੁੱਲੀ ਪਈ ਸੀ ਥਾਂ ਥਾਂ ਰਤ ਉਦੋਂ। ਮਾਵਾਂ ਭੈਣਾਂ ਤੇ ਧੀਆਂ ਵੀ ਬਖਸ਼ੀਆਂ ਨਾ, ਰੋਲੀ ਪੈਰਾਂ 'ਚ ਸਾਡੀ ਸੀ ਪੱਤ ਉਦੋਂ। ਕਿੱਥੇ ਜਾਂਦੇ ਤੇ ਸਿਰ ਲੁਕਾ ਲੈਂਦੇ, ਹਰ ਥਾਂ ਚੋ ਰਹੀ ਸੀ ਜ਼ੁਲਮੀ ਛੱਤ ਉਦੋਂ। ਕਿੱਥੇ ਜਾਂਦੇ ਤੇ ਸਿਰ ਲੁਕਾ ਲੈਂਦੇ, ਹਰ ਥਾਂ ਚੋ ਰਹੀ ਸੀ ਜ਼ੁਲਮੀ ਛੱਤ ਉਦੋਂ। ਤੇ ਸੰਤ ਜਰਨੈਲ ਸਿੰਘ ਆਖਿਆ ਸਾਥੀਆਂ ਨੂੰ, ਸੰਤ ਜਰਨੈਲ ਸਿੰਘ ਆਖਿਆ ਸਾਥੀਆਂ ਨੂੰ, ਕੁਰਬਾਨੀ ਕਰਨ ਲਈ ਹੋਵੋ ਤਿਆਰ ਸਿੰਘੋ। ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਇੱਥੇ ਹਮਲਾ ਹੋ ਗਿਆ ਗੁਰੂ ਦਰਬਾਰ ਸਿੰਘੋ। ਲਾ ਜਾਇਆ ਦੇ ਜਾਨ ਦੀ ਤੁਸੀਂ ਬਾਜੀ, ਤੇ ਸੁੱਟਿਓ ਹੱਥੋਂ ਨਾ ਐਪਰ ਹਥਿਆਰ ਸਿੰਘੋ। ਸ਼ਹੀਦੀ ਬਾਟੇ ਚੋਂ ਸ਼ਹਾਦਤ ਦਾ ਜਾਮ ਪੀ ਕੇ ਹੋ ਜੋ ਸੁਰਖਰੂ ਗੁਰੂ ਦਰਬਾਰ ਵਿੱਚੋਂ। ਸ਼ਹੀਦੀ ਬਾਟੇ ਚੋਂ ਸ਼ਹਾਦਤ ਦਾ ਜਾਮ ਪੀ ਕੇ ਹੋ ਜੋ ਸੁਰਖਰੂ ਗੁਰੂ ਦਰਬਾਰ ਸਿੰਘੋ।
ਤੋ ਪੂਰੇ ਦੋ ਸੌ ਬਾਈ ਸਾਲ ਪਿੱਛੋਂ ਫੌਜਾਂ ਵੜੀਆਂ ਸਨ ਬੇਸ਼ੁਮਾਰ ਅੰਦਰ। ਪੂਰੇ ਦੋ ਸੌ ਬਾਈ ਸਾਲ ਪਿੱਛੋਂ ਫੌਜਾਂ ਵੜੀਆਂ ਸਨ ਬੇਸ਼ੁਮਾਰ ਅੰਦਰ, ਤੋਪਾਂ ਟੈਂਕਾਂ ਦੇ ਨਾਲ ਵਰ੍ਹਾ ਗੋਲੇ ਤੇ ਸੁੱਟੇ ਅੱਗ ਦੇ ਉਹਨਾਂ ਅੰਗਿਆਰ ਅੰਦਰ। ਆ ਮੁੱਠੀ ਭਰ ਦਸ਼ਮੇਸ਼ ਦੇ ਦੂਲਿਆਂ ਨੇ ਕਈ ਦਿਨ ਕੀਤੀ ਮਾਰੋ ਮਾਰ ਅੰਦਰ, ਲੜ ਲੜ ਕੇ ਆਖਰੀ ਦਮ ਤੀਕਰ ਜਾਨਾਂ ਵਾਰ ਗਏ ਜਾਨ ਨਿਸਾਰ ਅੰਦਰ। ਲੜ ਲੜ ਕੇ ਆਖਰੀ ਦਮ ਤੀਕਰ ਜਾਨਾਂ ਵਾਰ ਗਏ ਜਾਨ ਨਿਸਾਰ ਅੰਦਰ। ਕਿਹੋ ਜਿਹਾ ਭਿਆਨਕ ਸੀਨ ਸੀ ਕਿ ਕਮਰਿਆਂ ਵਿੱਚ ਹੀ ਲਾਸ਼ਾਂ ਦੇ ਢੇਰ ਲੱਗ ਗਏ। ਕਮਰਿਆਂ ਵਿੱਚ ਹੀ ਲਾਸ਼ਾਂ ਦੇ ਢੇਰ ਲੱਗ ਗਏ ਤੇ ਹਰ ਕੋਈ ਮੌਤ ਦਾ ਬਣਿਆ ਸ਼ਿਕਾਰ ਉਦੋਂ। ਫੜਿਆਂ ਹੋਇਆਂ ਦੇ ਬੰਨ੍ਹ ਕੇ ਹੱਥ ਪਿੱਛੇ ਸ਼ਰੇਆਮ ਹੀ ਦਿੱਤੇ ਗਏ ਮਾਰ ਉਦੋਂ। ਆ ਸਿੰਘ ਸਿੰਘਣੀਆਂ ਤੇ ਬੱਚੇ ਖਾਲਸੇ ਦੇ ਸ਼ਹੀਦੀ ਪਾ ਗਏ ਬੇਸ਼ੁਮਾਰ ਉਦੋਂ। ਸਿੰਘ ਸਿੰਘਣੀਆਂ ਤੇ ਬੱਚੇ ਖਾਲਸੇ ਦੇ ਸ਼ਹੀਦੀ ਪਾ ਗਏ ਬੇਸ਼ੁਮਾਰ ਉਦੋਂ। ਬਿਨਾਂ ਦਲੀਲ ਅਪੀਲ ਵਕੀਲ ਕੀਤੇ ਸੁੱਟ ਦਿੱਤੇ ਸਭ ਜੇਲ੍ਹਾਂ ਵਿਚਕਾਰ ਉਦੋਂ। ਬਿਨਾਂ ਦਲੀਲ ਅਪੀਲ ਵਕੀਲ ਕੀਤੇ ਸੁੱਟ ਦਿੱਤੇ ਸਭ ਜੇਲ੍ਹਾਂ ਵਿਚਕਾਰ ਉਦੋਂ। ਤੇ ਸਿੱਖ ਕੌਮ ਨੂੰ ਸਬਕ ਸਿਖਾਉਣ ਦੇ ਲਈ, ਆ ਸਿੱਖ ਕੌਮ ਨੂੰ ਸਬਕ ਸਿਖਾਉਣ ਦੇ ਲਈ ਜ਼ੁਲਮੀ ਹਨੇਰੀ ਕੋਈ ਪਈ ਸੀ ਝੁੱਲ ਇੱਥੇ। ਅਸੀਂ ਜਿਨ੍ਹਾਂ ਦੇ ਬੁਝੇ ਜਗਾਏ ਦੀਵੇ, ਦੀਵੇ ਉਹਨਾਂ ਕੀਤੇ ਸਾਡੇ ਗੁੱਲ ਇੱਥੇ। ਅਸਾਂ ਦੇਸ਼ ਆਜ਼ਾਦੀ ਲਈ ਡੋਲ੍ਹਿਆ ਜੋ, ਉਸ ਖੂਨ ਦਾ ਪਿਆ ਸੀ ਮੁੱਲ ਇੱਥੇ। ਭੁੱਲ ਸਕਦਾ ਨਹੀਂ ਸਿੱਖ ਸੰਸਾਰ ਭੁੱਲ ਕੇ ਜਿਹੜੀ ਦੁਸ਼ਟਾਂ ਨੇ ਕੀਤੀ ਸੀ ਭੁੱਲ ਇੱਥੇ। ਭੁੱਲ ਸਕਦਾ ਨਹੀਂ ਸਿੱਖ ਸੰਸਾਰ ਭੁੱਲ ਕੇ ਜਿਹੜੀ ਦੁਸ਼ਟਾਂ ਨੇ ਕੀਤੀ ਸੀ ਭੁੱਲ ਇੱਥੇ।
ਤੇ ਛੂਹ ਰਹੀਆਂ ਅਸਮਾਨ ਨੂੰ ਸਨ ਲਾਟਾਂ, ਛੂਹ ਰਹੀਆਂ ਅਸਮਾਨ ਨੂੰ ਸਨ ਲਾਟਾਂ, ਤੇ ਚਾਰੇ ਪਾਸੇ ਸੀ ਲੱਗੀ ਹੋਈ ਅੱਗ ਅੰਦਰ। ਨੀਲਾ ਤਾਰਾ ਇਸ ਸਾਕੇ ਦੀ ਖਬਰ ਉਦੋਂ ਫੈਲ ਗਈ ਸੀ ਸਾਰੇ ਹੀ ਜੱਗ ਅੰਦਰ। ਸਿੱਖ ਮਨਾਂ 'ਚ ਜਜ਼ਬੇ ਸਨ ਭੜਕ ਉੱਠੇ, ਸਿੱਖ ਮਨਾਂ 'ਚ ਜਜ਼ਬੇ ਸਨ ਭੜਕ ਉੱਠੇ, ਤੇ ਝੁੱਲ ਪਈ ਸੀ। ਸਿੱਖ ਮਨਾਂ 'ਚ ਜਜ਼ਬੇ ਸਨ ਭੜਕ ਉੱਠੇ ਤੇ ਬਲ ਪਈ ਸੀ ਧੁਖਦੀ ਹੋਈ ਅੱਗ ਅੰਦਰ। ਫਨੀਅਰ ਸੱਪ ਵਾਂਗੂ ਵਿਸ ਘੋਲਦਾ ਸੀ ਹਰ ਇੱਕ ਪੇਚ ਉਦੋਂ ਬੰਨੀ ਪੱਗ ਅੰਦਰ। ਫਨੀਅਰ ਸੱਪ ਵਾਂਗੂ ਵਿਸ ਘੋਲਦਾ ਸੀ ਹਰ ਇੱਕ ਪੇਚ ਉਦੋਂ ਬੰਨੀ ਪੱਗ ਅੰਦਰ। ਤੋ ਦਰਬਾਰ ਸਾਹਿਬ ਦੇ ਕਰਨ ਜੋ ਗਏ ਦਰਸ਼ਨ, ਦਰਸ਼ਨ ਕਰਿਓ ਉਹਨਾਂ ਰੂਹਾਂ ਦੇ ਕਿਹੋ ਜਿਹੀਆਂ ਬੁਰੀ ਹਾਲਤ ਵਿੱਚ ਸਨ। ਦਰਸ਼ਨ ਕਰਨ ਦਰਬਾਰ ਸਾਹਿਬ ਗਏ ਜਿਹੜੇ ਰੋ ਰੋ ਹੋਏ ਸਨ ਹਾਲੋਂ ਬਿਹਾਲ ਉੱਥੇ। ਛਾਨਣੀ ਛਾਨਣੀ ਹੋਇਆ ਸੀ ਹਰੀ ਮੰਦਰ ਤੇ ਢਹਿ ਚੁੱਕਾ ਸੀ ਤਖਤ ਅਕਾਲ ਉੱਥੇ। ਲਾਇਬ੍ਰੇਰੀ ਵੀ ਸਾੜ ਸੁਆਹ ਕੀਤੀ, ਪਾਵਨ ਵਿਰਸਾ ਜਿਸ ਰੱਖਿਆ ਸੰਭਾਲ ਉੱਥੇ। ਤੇ ਤਰ ਰਹੀਆਂ ਸਰੋਵਰ ਚ ਸਨ ਲਾਸ਼ਾਂ, ਪਾਵਨ ਜਲ ਹੋਇਆ ਲਾਲੋ ਲਾਲ ਉੱਥੇ। ਤੈਰ ਰਹੀਆਂ ਸਰੋਵਰ ਚ ਸਨ ਲਾਸ਼ਾਂ ਤੇ ਪਾਵਨ ਜਲ ਹੋਇਆ ਲਾਲੋ ਲਾਲ ਉੱਥੇ। ਤੋ ਭਾਰਤ ਮੱਥੇ ਅਮਿੱਟ ਕਲੰਕ ਲੱਗਾ, ਭਾਰਤ ਮੱਥੇ ਅਮਿੱਟ ਕਲੰਕ ਲੱਗਾ, ਘੱਲੂਘਾਰਾ ਏ ਹਿੰਦ ਇਤਿਹਾਸ ਅੰਦਰ। ਸਾਡੇ ਆਪਣਿਆਂ ਸਾਨੂੰ ਹਲਾਲ ਕਰਕੇ ਛੁਰਾ ਘੋਂਪਿਆ ਸਾਡੇ ਵਿਸ਼ਵਾਸ ਅੰਦਰ। ਅਮਿੱਟ ਛਾਪ ਏ ਆਪਣੀ ਛੱਡ ਚੁੱਕਾ ਸਦੀਵੀ ਕਾਲ ਲਈ ਵਿਸ਼ਵ ਇਤਿਹਾਸ ਅੰਦਰ। ਅਮਿੱਟ ਛਾਪ ਏ ਆਪਣੀ ਛੱਡ ਚੁੱਕਾ ਸਦੀਵੀ ਕਾਲ ਲਈ ਵਿਸ਼ਵ ਇਤਿਹਾਸ ਅੰਦਰ। ਤੇ ਰਹਿੰਦੀ ਦੁਨੀਆ ਤੱਕ ਜਾਚਕ ਯਾਦ ਰਹਿਣਾ, ਪੰਨਾ ਲਹੂ ਭਿੱਜਾ ਸਿੱਖ ਇਤਿਹਾਸ ਅੰਦਰ। ਰਹਿੰਦੀ ਦੁਨੀਆ ਤੱਕ ਜਾਚਕ ਇਹ ਰਹਿਣਾ, ਪੰਨਾ ਲਹੂ ਭਿੱਜਾ ਸਿੱਖ ਇਤਿਹਾਸ ਅੰਦਰ। ਪੰਨਾ ਲਹੂ ਭਿੱਜਾ ਸਿੱਖ ਇਤਿਹਾਸ ਅੰਦਰ, ਪੰਨਾ ਲਹੂ ਭਿੱਜਾ ਸਿੱਖ ਇਤਿਹਾਸ ਅੰਦਰ।